Punjab ਸਰਕਾਰ ਦੇ ਵੱਲੋਂ ਲਗਾਤਾਰ ਉੱਚ ਸਿੱਖਿਆ ਉਮਾਰੂ ਫੈਸਲਿਆਂ ਨੂੰ ਵੇਖਦੇ ਹੋਏ ਗੈਰ ਸਰਕਾਰੀ ਸਹਾਇਤਾ ਪ੍ਰਾਪਤ College Management Federation, Principal Association Punjab, Chandigarh College Teachers Union ਅਤੇ ਅਨਐਡਿਡ ਪ੍ਰਾਈਵੇਟ ਕਾਲਜਾਂ ਦੀ ਜਥੇਬੰਦੀ ਦੀ ਸਾਂਝੀ ਐਕਸ਼ਨ ਕਮੇਟੀ ਦੇ ਨਿਰਦੇਸ਼ਾਂ ਅਨੁਸਾਰ ਅੱਜ ਲੁਧਿਆਣਾ ਜ਼ਿਲ੍ਹੇ ਦੇ ਸੈਂਕੜੇ ਪ੍ਰੋਫੈਸਰਾਂ ਨੇ ਪੰਜਾਬੀ ਭਵਨ ਤੋਂ ਭਾਰਤ ਨਗਰ ਚੌਂਕ ਹੁੰਦੇ ਹੋਏ ਡੀਸੀ ਆਫਿਸ ਤੱਕ ਰੋਸ ਮਾਰਚ ਕੱਢਿਆ। Punjab ਦੇ 136 ਐਡਿਡ ਕਾਲਜਾਂ ਦੀ ਸਾਂਝੀ ਐਕਸ਼ਨ ਕਮੇਟੀ, ਜਿਸ ਦੇ ਵਿੱਚ ਮੈਨੇਜਮੈਂਟਾਂ ਦੇ ਮੈਂਬਰ, ਪ੍ਰਿੰਸੀਪਲ ਅਤੇ ਅਧਿਆਪਕ ਸ਼ਾਮਿਲ ਸਨ ਅਤੇ ਉਹਨਾਂ ਦੇ ਵੱਲੋਂ ਪਿਛਲੇ 2 ਮਹੀਨਿਆਂ ਤੋਂ Punjab ਦੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਮੌਕੇ ਤੇ Punjab and Chandigarh College Teacher Union ਦੇ ਸੂਬਾ ਪ੍ਰਧਾਨ ਡਾਕਟਰ ਵਿਨੈ ਸੋਫਤ ਨੇ ਪ੍ਰੈਸ ਨੂੰ ਦੱਸਿਆ ਕਿ ਆਜ਼ਾਦੀ ਤੋਂ ਬਾਅਦ ਦੇਸ਼ ਦੀ ਕਿਸੇ ਵੀ ਸਰਕਾਰ ਨੇ ਤਨਖਾਹ ਗ੍ਰਾਂਟ ਨੂੰ 60 ਸਾਲਾਂ ਤੋਂ ਘਟਾ ਕੇ 58 ਸਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਭਾਰਤ ਸਰਕਾਰ ਵੀ ਆਪਣੇ ਮੁਲਾਜ਼ਮਾਂ ਨੂੰ 60 ਸਾਲ ਤੇ ਰਿਟਾਇਰ ਕਰਦੀ ਹੈ, ਪਰ Punjab ਦੀ ਭਗਵੰਤ ਮਾਨ ਸਰਕਾਰ, ਜੋ ਆਪਣੇ ਆਪ ਨੂੰ ਸਿੱਖਿਆ ਹਿਤੈਸ਼ੀ ਦੱਸਦੀ ਹੈ, ਪੁੱਠੇ ਰਸਤੇ ਚੱਲ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਐਡਿਡ ਕਾਲਜਾਂ ਦੇ ਅਧਿਆਪਕਾਂ ਨੂੰ ਪੈਨਸ਼ਨ ਤੱਕ ਦੀ ਸਹੂਲਤ ਵੀ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦਾ ਕਾਰਾ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਵੇਲੇ ਹੁੰਦਾ ਸੀ। ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਸਾਨੂੰ ਰੌਲਟ ਐਕਟ ਦੀ ਯਾਦ ਕਰਵਾਉਂਦਾ ਹੈ, ਜੋ ਕਿ ਕਾਲਜ ਅਧਿਆਪਕਾਂ ਤੇ ਕੀਤਾ ਗਿਆ ਇੱਕ ਤਸ਼ੱਦਦ ਹੈ।
ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ, ਇਹ Punjab ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੋ ਰਿਹਾ। ਇਹ ਇਕੱਲੇ ਜ਼ਿਲ੍ਹੇ ਲੁਧਿਆਣੇ 'ਚ ਨਹੀਂ ਹੋ ਰਿਹਾ, Punjab 'ਚ ਜਿੰਨੇ ਵੀ ਜ਼ਿਲ੍ਹੇ ਹੈ, ਜਿੰਨੇ ਵੀ ਜ਼ਿਲ੍ਹਿਆਂ 'ਚ ਪ੍ਰਾਈਵੇਟ ਕਾਲਜ ਹੈ, ਕਿਉਂਕਿ ਉਹਨਾਂ ਨੇ ਉਹਨਾਂ ਨਾਲ ਇੱਕ ਮਜ਼ਾਕ ਕੀਤਾ। ਜਿਹੜੀ ਸਾਡੀ ਪਿਛਲੇ 44 ਸਾਲ ਤੋਂ 60 ਸਾਲ ਦੀ ਰਿਟਾਇਰਮੈਂਟ ਏਜ ਸੀ, ਉਹਨਾਂ ਨੇ ਅਚਾਨਕ ਘਟਾ ਕੇ 58 ਕਰਤੀ। 2 ਸਾਲ ਦਾ ਸਾਡੇ ਤੋਂ ਰੁਜ਼ਗਾਰ ਛੀਨ ਲਿਆ। ਤੁਸੀਂ ਦੱਸੋ, ਜਦੋਂ ਜੇ ਭਗਵੰਤ ਮਾਨ ਸਰਕਾਰ ਨੂੰ ਜੋ 5 ਸਾਲ ਮਿਲੇ, ਜੇ ਉਹਨੂੰ 4 ਦਿੱਤੇ ਜਾਣ, 1 ਸਾਲ ਖੋਹ ਲਿੱਤਾ ਜਾਵੇ, ਉਦੋਂ ਕੀ ਗੁਜ਼ਾਰੀ ਹੋਏਗੀ? ਹਰੇਕ ਬੰਦੇ ਦੀ ਇੱਕ ਪਲੈਨਿੰਗ ਹੁੰਦੀ ਹੈ, ਹਰੇਕ ਆਪਾਂ ਲੋਨ ਹੁੰਦਾ, ਪਰਿਵਾਰ ਨੂੰ ਦੇਖਣਾ। ਜਿਸ ਉਮਰ ਦੇ ਪੜਾਅ 'ਚ ਸਾਨੂੰ ਸਭ ਤੋਂ ਜ਼ਿਆਦਾ ਰੁਜ਼ਗਾਰ ਦੀ ਲੋੜ ਹੈ, ਉਹ 2 ਸਾਲ ਦਾ ਕੱਟ ਲਗਾ ਦਿੱਤਾ ਗਿਆ। ਔਰ ਇਸ ਤਰੀਕੇ ਨਾਲ ਜੇ ਪੈਸੇ ਬਚਾਉਣ ਦੀ ਗੱਲ ਕਰਦੇ ਆ, ਸਿਰਫ 26 ਕਰੋੜ ਦਾ ਬਜਟ ਹੈ ਓਨਲੀ। ਇੱਕ ਪਾਸੇ 9000 ਕਰੋੜ ਰੁਪਏ ਦੀ ਇਹ ਸਬਸਿਡੀ ਦੇ ਰਹੇ ਬਿਜਲੀ ਨੂੰ, ਐਡਵਰਟਾਈਜ਼ਮੈਂਟ, ਬਿਜਲੀ ਦੇ ਲਈ 9000 ਕਰੋੜ ਦੀ ਸਬਸਿਡੀ ਦਿੱਤੀ ਜਾ ਰਹੀ। ਪ੍ਰੋਫੈਸਰ ਨੂੰ ਉੱਚਤਰ ਜਿਹੜੀ ਹਾਇਰ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ 26 ਕਰੋੜ ਦਾ ਕੱਟ ਲਗਾਇਆ ਜਾ ਰਿਹਾ। ਇਹ ਸਾਡੇ ਨਾਲ ਮਜ਼ਾਕ ਹੋ ਰਿਹਾ ਸਰ।
ਆਲ ਓਵਰ ਇੰਡੀਆ ਐਡਵਰਟਾਈਜ਼ਮੈਂਟ ਦਾ ਖਰਚਾ ਇੰਨਾ ਕਰ ਰਹੇ ਦਾ ਹਿਸਾਬ ਹੀ ਨਹੀਂ।
ਇੱਕ ਤਾਂ ਪੂਰੇ ਇੰਡੀਆ 'ਚ ਜਿੰਨੀਆਂ ਵੀ ਸਟੇਟਸ ਨੇ, ਸਾਰੀਆਂ ਸਟੇਟਸ ਨੇ ਆਪਣਾ ਪੇ ਕਮਿਸ਼ਨ ਲਾਗੂ ਕਰਤਾ। ਸਾਡੀ Punjab ਸਭ ਤੋਂ ਲਾਸਟ ਸਟੇਟ ਸੀਗੀ ਜਿਹਦੇ 'ਚ ਇਹ ਲਾਗੂ ਹੋਇਆ। ਆਪਾਂ ਵੈਸੇ ਉਹਨਾਂ ਦਾ ਧੰਨਵਾਦੀ ਵੀ ਆ ਮਾਨ ਸਰਕਾਰ ਦਾ ਕਿ ਉਹਨਾਂ ਨੇ ਇਹ ਲਾਗੂ ਕਰਤਾ, ਪਰ ਲਾਗੂ ਤਾਂ ਕਰਤਾ, ਕੜਾਹ ਤਾਂ ਪਰੋਸਤਾ, ਉੱਤੇ ਸੁਆਹ ਪਾਤੀ ਕਿ 2 ਸਾਲ ਤੁਹਾਡੇ ਘੱਟ ਹੋਣਗੇ। ਤੁਸੀਂ ਦੱਸੋ, ਸਾਰੇ ਤੁਸੀਂ ਖੜੇ ਲੁਧਿਆਣਾ ਵਾਸੀ, ਤੁਹਾਨੂੰ ਕੋਈ ਇੱਕ ਡਿਟਰਮਿਨਡ ਇੱਕ ਤੁਹਾਨੂੰ ਟਾਈਮਿੰਗ ਦਿੱਤੀ, ਉਹ ਟਾਈਮਿੰਗ ਤੋਂ ਪਹਿਲਾਂ ਹੀ ਤੁਹਾਨੂੰ ਵਿਡਰਾ ਕਰ ਲਈਏ। ਇਹ ਤਾਂ ਇਹ ਉਸੇ ਤਰ੍ਹਾਂ ਹੋ ਗਿਆ ਜਿੱਦਾਂ ਕਹਿੰਦੇ ਕਿ ਯਾਰ ਬੁੱਢੇ ਬਾਰੇ ਤਾਂ ਮਰਨਾ ਹੀ ਹੈ, ਜੇ ਕੋਈ ਬੰਦਾ ਜਵਾਨੀ 'ਚ ਹੀ ਮਰ ਜਾਵੇ। ਤੁਸੀਂ 60 ਦੀ ਬਜਾਏ 58 'ਚ ਤੁਸੀਂ ਸਾਨੂੰ ਰਿਟਾਇਰ ਕਰ ਰਹੇ ਹੋ। 2 ਸਾਲ ਦਾ ਤੁਸੀਂ ਸਾਡਾ ਇਕਨੋਮਿਕ ਮਰਡਰ ਕਰ ਰਹੇ ਹੋ, ਰੋਜ਼ਗਾਰ ਛੀਨ ਰਹੇ ਹੋ, ਜਿਹੜੀ ਬਿਲਕੁਲ ਗਲਤ ਹੈ। ਔਰ ਇਸ ਏਜ ਦੇ ਵਿੱਚ ਹਰ ਪ੍ਰੋਫੈਸਰ, ਡਾਕਟਰ, ਵਕੀਲ ਉਨਾ ਹੀ ਸਿਆਣਾ ਜ਼ਿਆਦਾ ਹੁੰਦਾ, ਜ਼ਿਆਦਾ ਆਪਾਂ ਡਿਲੀਵਰ ਵਧੀਆ ਕਰ ਸਕਦੇ ਹਾਂ ਜਿਹੜੇ, ਤੇ ਤੁਸੀਂ ਉਹਨੂੰ ਸਾਨੂੰ ਅਰਲੀ ਕਰ ਰਹੇ ਹੋ। ਉੱਪਰੋਂ ਤੁਸੀਂ ਕਿਸੇ ਨੂੰ ਰੁਜ਼ਗਾਰ ਨਹੀਂ ਦੇ ਰਹੇ ਹੋ ਨਵੀਂ ਜਨਰੇਸ਼ਨ ਨੂੰ।
ਸਾਡੇ ਜਿਹੜੇ ਪ੍ਰੋਫੈਸਰ ਹੈ, ਸਾਰੇ PhD doctor ਨੇ, ਇਹ 40-40 ਸਾਲ 'ਚ ਜਾ ਕੇ ਤਾਂ ਲੱਗਦੇ ਆ। ਜੇ 20 ਸਾਲ ਵੀ ਨੌਕਰੀ ਨਾ ਕੀਤੀ, ਉਹ ਵੀ ਘਟਾ ਦੇ 18 ਸਾਲ ਨੌਕਰੀ, ਕੌਣ ਆਊਗਾ ਇਸ ਪ੍ਰੋਫੈਸ਼ਨ 'ਚ? ਕੌਣ ਪੜ੍ਹਾਊਗਾ ਤੁਹਾਡੇ ਬੱਚੇ?
ਸਹੀ ਗੱਲ।
ਜੀ।
ਸਰ, ਕਿਤੇ ਨਾ ਕਿਤੇ ਤੁਸੀਂ ਕਾਫੀ ਦਿਨਾਂ ਤੋਂ ਪ੍ਰੋਟੈਸਟ ਕਰ ਰਹੇ ਸੀਗੇ ਕੀ
ਆਪਾਂ 3 ਮਹੀਨੇ ਤੋਂ ਪ੍ਰੋਟੈਸਟ ਕਰ ਰਹੇ ਹਾਂ, ਸਰਕਾਰ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੈ ਔਰ ਸਾਨੂੰ ਬੜਾ ਦੁੱਖ ਹੈ, ਸਾਡੀ ਆਤਮਾ ਤੇ ਬੋਝ ਹੈ ਕਿ ਸਾਡੇ ਸਟੂਡੈਂਟ ਜਿਹੜਾ ਸਾਨੂੰ ਕਲਾਸਾਂ 'ਚ ਹੋਣਾ ਚਾਹੀਦਾ ਸੀਗਾ, ਆਪਾਂ ਪੜ੍ਹਾਉਣਾ ਸੀ, ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਪਰ ਤੁਹਾਡੇ ਮਾਧਿਅਮ ਤੋਂ ਵੀ ਆਪਾਂ ਇਹ ਆਸ਼ਵਸਤ ਆਪਣੇ ਸਟੂਡੈਂਟ ਨੂੰ ਵੀ ਕਰਨਾ ਚਾਹਾਂਗੇ, ਚਾਹੇ ਸੰਡੇ ਲੱਗਣ ਚਾਹੇ ਗਜ਼ਟਿਡ ਹੋਲੀਡੇ ਲੱਗੇ, ਉਹਨਾਂ ਦੀ ਪੜ੍ਹਾਈ ਦੀ ਆਪਾਂ ਪੂਰਤੀ ਪੂਰੀ ਕੰਪਨਸੇਟ ਕਰਾਂਗੇ।
ਅੱਛਾ ਸਰ, ਸਰਕਾਰ ਆਉਣ ਤੋਂ ਪਹਿਲਾਂ ਦਾਅਵੇ ਕਰ ਰਹੀ ਸੀ ਕਿ ਪ੍ਰੋਟੈਸਟ ਨਹੀਂ ਕਰਨਾ ਪਏਗਾ, ਧਰਨੇ ਨਹੀਂ ਲਾਣੇ ਪੈਣਗੇ, ਕੀ ਦੇਖ ਰਹੇ ਹੋ ਕਿਸ
ਇਹ ਝੂਠ, ਝੂਠ, ਮੁਰਦਾਬਾਦ, ਝੂਠ, ਸਾਰਾ ਝੂਠ, ਨਿਰਾ ਝੂਠ।
ਹਾਏ ਹਾਏ, ਬੜੀ ਮੰਦਭਾਗੀ ਘਟਨਾ ਹੈ ਜੀ। ਹਾਏ ਹਾਏ। ਦੇਸ਼ ਦਾ ਜਿਹੜਾ ਟੀਚਰ ਹੁੰਦਾ ਹੈ, ਉਹ ਅੱਜ ਰੋਡਾਂ ਤੇ ਹੈ ਤੇ ਸਟੂਡੈਂਟ ਦਾ ਭਵਿੱਖ ਇੱਥੇ ਕੀ ਦੇਖਦੇ ਹੋ?
ਸਟੂਡੈਂਟ ਦਾ ਭਵਿੱਖ ਤਾਂ ਪਹਿਲਾਂ ਹੀ ਮਾਰਿਆ ਹੋਇਆ Punjab ਦੀ ਮਿਸਮੈਨੇਜਮੈਂਟ ਕਰਕੇ। ਸਾਰੇ ਤਾਂ ਕੈਨੇਡਾ ਜਾ ਰਹੇ ਆ, ਫੋਰਨ ਕੰਟਰੀ ਦੇ ਵਿੱਚ ਜਾ ਰਹੇ ਆ ਸਾਰੇ। ਜਿਹੜੇ ਇੱਥੇ ਬਚੇ ਆ, ਉਹਨਾਂ ਨੂੰ ਵੀ ਨਹੀਂ ਪੜ੍ਹਾਉਣ ਦਿੱਤਾ ਜਾ ਰਿਹਾ। ਉਹਨਾਂ ਦੇ ਵੀ ਟੀਚਰਾਂ ਨੂੰ ਵੀ ਕਲਾਸਾਂ 'ਚ ਹੋਣ ਦੀ ਬਜਾਏ ਰੋਡ ਤੇ ਪਾ ਰਹੇ। ਇੱਕ ਵਾਰ ਵੀ ਸੁਣਵਾਈ ਨਹੀਂ ਹੋਈ, ਇੱਕ ਵਾਰ ਵੀ ਕੋਈ ਸਾਡੇ ਕੋਲ ਆਇਆ ਨਹੀਂ, ਆਪਣਾ ਸਟੈਂਡ ਨਹੀਂ ਕਲੀਅਰ ਕੀਤਾ ਕਿ ਜੀ ਗਲਤੀ ਲੱਗ ਗਈ, 60 ਤੋਂ 58 ਨਹੀਂ ਕੀਤਾ, ਤੁਹਾਡੀ 60 ਹੀ ਹੈ ਕਿ ਗਲਤੀ ਲੱਗ ਗਈ, ਜਾਂ ਜੇ ਗਲਤੀ ਨਹੀਂ ਲੱਗੀ ਤਾਂ ਦੱਸੋ ਨਾ ਕਿ ਤੁਸੀਂ ਕੀ ਈਅਰ ਚੋਂ ਕੱਢਣਾ।
ਅਫਸਰ ਮੰਨ ਰਹੇ ਹੈ ਗਲਤੀ ਜਾਂ ਨਹੀਂ ਮੰਨ ਰਹੇ?
ਨਹੀਂ, ਕੁਝ ਨਹੀਂ ਮੰਨ ਰਹੇ, ਕੋਈ ਸਾਇਲੈਂਟ ਹੈ ਸਭ ਕੁਝ, ਤਾਂ ਹੀ ਸਾਨੂੰ ਰੋਡ ਤੇ ਆਉਣਾ ਪੈ ਰਿਹਾ, ਨਹੀਂ ਤਾਂ ਆਪਾਂ
ਕਈ ਪ੍ਰੋਫੈਸਰ ਲੀਵ ਵੀ ਕਰਤੇ ਕਾਲਜਾਂ ਚੋਂ।
ਔਰ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਇਹ ਵੀ ਦੱਸਣਾ ਚਾਹੂੰਗਾ, ਇਹ ਸਰਕਾਰ ਦੇ ਇਸ ਫਰਮਾਨ ਦੇ ਨਾਲ ਸਾਰੀਆਂ ਪ੍ਰਾਈਵੇਟ ਮੈਨੇਜਮੈਂਟਾਂ ਨੇ 58 ਸਾਲ ਤੋਂ ਉੱਤੇ ਪ੍ਰੋਫੈਸਰਾਂ ਨੂੰ ਕੱਢਣਾ ਸ਼ੁਰੂ ਕਰਤਾ, ਰਿਲੀਵ ਕਰਤਾ। ਉਹ ਕੋਰਟ 'ਚ ਜਾ ਕੇ ਸਟੇ ਲੈ ਕੇ ਆ ਰਹੇ ਆ, ਉਹਨਾਂ ਨੂੰ ਲੱਖ ਲੱਖ ਰੁਪਇਆ ਲੈ ਕੇ ਦੇ ਕੇ ਸਟੇ ਲੈਣੀ ਪੈ ਰਹੀ ਹੈ ਤੇ ਕੋਰਟ ਸਟੇ ਦੇ ਰਹੀ ਹੈ। ਸਾਨੂੰ ਆਪਣੀ ਨਿਆਂਪਾਲਿਕਾ ਤੇ ਵੀ ਪੂਰਾ ਵਿਸ਼ਵਾਸ ਹੈ, ਉਹਨਾਂ ਨੇ ਪੂਰੀ ਸਾਨੂੰ ਸਟੇ ਦੇ ਕੇ ਪ੍ਰੋਟੈਕਟ ਕੀਤਾ, ਪਰ ਸਰਕਾਰ ਕਿੱਥੇ ਹੈ? ਸਰਕਾਰ ਕਿਉਂ ਨਹੀਂ ਸਟੈਂਡ ਕਲੀਅਰ ਕਰਦੀ?
ਨਾਰਾ ਲਗਾ ਰਹੇ ਸੀ ਮਾਸਟਰ ਦਾ ਮੁੰਡਾ ਹਾਏ ਹਾਏ।
ਜੀ।
ਭਗਵੰਤ ਮਾਨ ਸੈਲਫ ਇੱਕ ਮਾਸਟਰ ਦਾ ਮੁੰਡਾ ਹੈ।
ਮੁੰਡਾ ਹੈ।
ਤੇ ਉਹ ਕਿਉਂ ਨਹੀਂ ਸੋਚ ਪਾ ਰਹੇ ਇਸ ਬਾਰੇ?
ਮਾਸਟਰਾਂ ਦਾ ਹੀ ਘਾਣ ਕਰ ਰਿਹਾ। ਨਹੀਂ, ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਸੱਤਾ ਦੇ ਨਸ਼ੇ ਦੇ ਵਿੱਚ ਹੈ ਜਾਂ ਸਾਨੂੰ ਰਿਗਾਰਡ ਨਹੀਂ ਆ ਉਹਨੂੰ ਇਹ ਟੀਚਿੰਗ ਕਮਿਊਨਿਟੀ ਦੇ ਨਾਲ, ਕੀ ਹੈ, ਇਹ ਤਾਂ ਉਹ ਦੱਸ ਪਾਣਗੇ ਜ਼ਿਆਦਾ, ਪਰ ਸਾਨੂੰ ਤਾਂ ਇਹ ਝੂਠ ਦੀ ਪਲੰਦਾ ਸਰਕਾਰ ਲੱਗ ਰਹੀ ਹੈ।
ਕੀ ਮੰਗ ਹੈ ਸਰਕਾਰ ਤੋਂ?
ਸਾਡੀ ਇਹ ਮੰਗ ਹੈ ਕਿ ਸਾਡੀ ਜੋ 44 ਸਾਲ ਤੋਂ 60 ਸਾਲ ਦੀ ਰਿਟਾਇਰਮੈਂਟ ਸੀ, ਸਾਡੀ ਉਹ ਬਰਕਰਾਰ ਰੱਖੀ ਜਾਵੇ, 2 ਸਾਲ ਦਾ ਰੁਜ਼ਗਾਰ ਨਾ ਛੀਨਿਆ ਜਾਵੇ। ਔਰ ਜੇ ਤੁਸੀਂ ਗਵਰਨਮੈਂਟ ਕਾਲਜ ਦੀ ਤਰ੍ਹਾਂ 58 ਦੀ ਰਿਟਾਇਰਮੈਂਟ ਕਰਨੀ ਹੈ ਤੇ ਗਵਰਨਮੈਂਟ ਕਾਲਜ ਦੇ ਪ੍ਰੋਫੈਸਰਾਂ ਦੀ ਤਰ੍ਹਾਂ ਸਾਡੀ ਪੈਨਸ਼ਨ ਹੋਣੀ ਚਾਹੀਦੀ ਹੈ।
ਹੋਇਆ ਤੇ ਉਹਨਾਂ ਦੇ ਰੋਲ ਨੰਬਰ
ਸਰ, ਸਾਡੀ ਵੀ ਪੂਰੀ ਆਸਥਾ ਸੀ, ਵਿਸ਼ਵਾਸ ਸੀਗਾ ਕਿ ਹੈਲਥ ਨੂੰ ਤੇ ਐਜੂਕੇਸ਼ਨ ਨੂੰ ਇਹ ਉੱਪਰ ਚੱਕਣਗੇ। ਆਪਾਂ ਇਹਨਾਂ ਦਾ ਪੂਰਾ ਸਮਰਥਨ ਕੀਤਾ, ਆਪਾਂ ਪੂਰਾ ਇਹਨਾਂ ਨੂੰ ਜਿਤਾਉਣ ਦੇ ਵਿੱਚ ਸਾਡੇ ਸਾਰੇ ਮੁਲਾਜ਼ਮ ਸਾਥੀਆਂ ਦਾ ਪੂਰਾ ਯੋਗਦਾਨ ਹੈ, ਪਰ ਜਦੋਂ ਹੁਣ ਪ੍ਰੈਕਟੀਕਲੀ ਆਪਾਂ ਦੇਖ ਰਹੇ ਹਾਂ, ਉਹ ਤਾਂ ਘਾਣ ਕਰ ਰਹੇ ਸਿੱਖਿਆ ਦਾ।
ਜੇ ਤੁਸੀਂ ਹੈਲਥ ਦੀ ਗੱਲ ਕਰੋ, ਹੈਲਥ 'ਚ ਵੀ ਪਤਾ ਲੱਗ ਰਿਹਾ ਕਿ ਪੁਰਾਣੇ ਪ੍ਰਾਇਮਰੀ ਹੈਲਥ ਸੈਂਟਰਾਂ ਨੂੰ ਹੀ ਲੇਬਲ ਲਾ ਕੇ ਬੋਰਡ ਹੀ ਚੇਂਜ ਕਰ ਰਿਹਾ ਕਿ ਆਮ ਆਦਮੀ ਕਲੀਨਿਕ ਹੈ ਇਹ, ਜਦ ਕਿ ਉਹ ਆਲਰੇਡੀ ਐਗਜ਼ਿਸਟ ਕਰਦੇ ਸੀਗੇ। ਸੋ ਜੇ ਇਹ ਲੇਤਾ ਪੋਥੀ ਵਾਲੀ ਸਰਕਾਰ ਇਹ ਇਸ ਤਰ੍ਹਾਂ ਜ਼ਿਆਦਾ ਦੇਰ ਨਹੀਂ ਚੱਲ ਸਕਦੀ।
ਸਰ, ਜੇ ਹੁਣ ਅੱਗੇ ਇਸ ਮੰਗ ਪੱਤਰ ਤੋਂ ਬਾਅਦ ਵੀ
ਸਰ, ਇੰਟੈਂਸੀਫਾਈ ਕਿਤੇ ਹੋਰ ਸਰ ਧਰਨਾ?
ਸਾਡੀ ਇਨਡੈਫੀਨੇਟ ਸਟ੍ਰਾਈਕ ਹੋਏਗੀ, ਸਟੇਟ ਰੈਲੀ ਹੋਏਗੀ, ਪੱਕੇ ਧਰਨੇ ਮੰਤਰੀਆਂ ਦੇ ਬਾਹਰ ਲੱਗਣਗੇ ਔਰ ਸਟੂਡੈਂਟ ਦਾ ਬਹੁਤ ਨੁਕਸਾਨ ਹੋਊਗਾ। ਤੁਹਾਡੇ ਮਾਧਿਅਮ ਤੋਂ ਸਰਕਾਰ ਨੂੰ ਕਹਿਣਾ ਚਾਹੀਦਾ, ਹੁਣ ਵੀ ਜਾਗ ਜਾਓ, ਤੁਸੀਂ ਜਾਗ ਜਾਓ, ਸਾਡਾ ਇਹ ਇਸ਼ੂ ਕਲਿੰਚ ਕਰੋ, ਜਾਂ ਸਾਨੂੰ 58 ਸਾਲ ਦੇ ਨਾਲ ਪੈਨਸ਼ਨ ਦਿਓ ਜਾਂ ਸਾਡੇ 60 ਸਾਲ ਜਥਾ ਜਿੱਦਾਂ 44 ਸਾਲ ਤੋਂ ਚੱਲ ਰਹੇ ਸੀ ਉਨੇ ਹੀ ਰੱਖੇ ਜਾਣ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।